faridkot 'ਚ ਅੱਜ ਦਿਨ ਚੜ੍ਹਦੇ ਹੀ ਤਲਵੰਡੀ ਰੋਡ ਨਹਿਰਾਂ ਉੱਪਰ ਬਣ ਰਹੇ ਪੁਲ ਤੇ ਪਲਟਿਆ ਚੋਕਰ ਨਾਲ ਭਰਿਆ ਕੈਂਟਰ। ਜੇਸੀਬੀ ਅਤੇ ਰਾੜਾਂ ਨਾਲ ਕੈਂਟਰ ਦੇ ਦਰਵਾਜ਼ੇ ਭੰਨ ਕੇ ਡਰਾਈਵਰ ਨੂੰ ਕੱਢਿਆ ਸੁਰੱਖਿਅਤ ਬਾਹਰ। faridkot 'ਚ ਤਲਵੰਡੀ ਰੋਡ ਤੇ ਜੋੜੀਆਂ ਨਹਿਰਾਂ ਉੱਪਰ ਬਣ ਰਹੇ ਨਵੇਂ ਪੁਲ ਤੇ ਅੱਜ ਦਿਨ ਚੜ੍ਹਦੇ ਕਰੀਬ ਚਾਰ ਕੁ ਵਜੇ ਇੱਕ ਚੋਕਰ ਨਾਲ ਭਰਿਆ ਕੈਂਟਰ ਪਲਟ ਗਿਆ, ਜੋ ਨਹਿਰ ਦੀ ਪਟੜੀ ਤੇ ਹੀ ਲਮਕ ਗਿਆ। ਇਸ ਹਾਦਸੇ ਦੌਰਾਨ ਕੈਂਟਰ ਦਾ ਡਰਾਈਵਰ ਅੰਦਰ ਹੀ ਫਸਿਆ ਰਿਹਾ। faridkot ਦੀ ਟ੍ਰੈਫਿਕ ਪੁਲਿਸ ਅਤੇ ਪੁਲ ਤੇ ਕੰਮ ਕਰ ਰਹੀ ਲੇਬਰ ਵੱਲੋਂ ਜੇਸੀਬੀ ਦੀ ਮਦਦ ਨਾਲ ਕੈਂਟਰ ਦੇ ਦਰਵਾਜ਼ੇ ਤੋੜ ਕੇ ਤਿੰਨ ਘੰਟਿਆਂ ਬਾਅਦ ਡਰਾਈਵਰ ਨੂੰ ਸੁਰੱਖਿਅਤ ਬਾਹਰ ਕੱਢਿਆ ਗਿਆ। ਜੇਸੀਬੀ ਡਰਾਈਵਰ ਦੀ ਸੂਝ-ਬੂਝ ਸਦਕਾ ਕੈਂਟਰ ਨੂੰ ਨਹਿਰ 'ਚ ਡਿੱਗਣੋਂ ਵੀ ਬਚਾ ਲਿਆ ਗਿਆ। ਇਸੇ ਮਾਮਲੇ ਨੂੰ ਲੈ ਕੇ ਕੈਂਟਰ ਦੇ ਡਰਾਈਵਰ ਅਤੇ ਮੌਕੇ ਤੇ ਪਹੁੰਚੇ ਟ੍ਰੈਫਿਕ ਪੁਲਿਸ ਦੇ ਇੰਚਾਰਜ ਵਕੀਲ ਸਿੰਘ ਨੇ F news Punjab ਦੀ ਟੀਮ ਨਾਲ ਗੱਲਬਾਤ ਕਰਦਿਆਂ ਕੀ ਕਿਹਾ, ਵੇਖੋ faridkot ਤੋਂ ਜਗਦੀਸ਼ ਬਾਂਬਾ ਦੇ ਨਾਲ ਸਤੀਸ਼ ਕੁਮਾਰ ਦੀ ਇਹ ਰਿਪੋਰਟ।
ਵਕੀਲ ਸਾਹਿਬ, ਕੱਲਾ ਸੀਗਾ ਕਿ ਕਿਵੇਂ? ਪੁੱਛੋ, ਕੱਲਾ ਸੀਗਾ ਕਿਵੇਂ?
ਇਹਦੀ
ਚਲੋ ਲਾ ਯਾਰ, ਗੇਟ ਲਾ ਦੋ।
ਨੰਬਰ ਹੈ ਮਾਲਕ ਦਾ?
ਨੰਬਰ ਹੈਗਾ।
ਮਾਲਕ ਦਾ ਨੰਬਰ ਦੇ।
ਕਰਤਾ ਤੂੰ?
ਕਿੱਥੋਂ ਮਾਲਕ ਦਾ ਨੰਬਰ
ਕਿੱਥੋਂ ਆ ਰਹੀ ਸੀ ਗੱਡੀ?
ਇਹ ਮੁਕਤਸਰ ਦੀ ਸੀਗੀ।
ਕਿੱਥੋਂ ਆ ਰਿਹਾ ਸੀਗਾ?
ਮੈਂ ਇੱਧਰੋਂ ਆ ਰਿਹਾ ਸੀਗਾ ਜੀ, ਇੱਧਰੋਂ ਅੰਮ੍ਰਿਤਸਰ ਤੋਂ ਆਈ ਜਾਂਦਾ ਸੀਗਾ।
ਤੇ ਜਾਣਾ ਮੁਕਤਸਰ ਸੀ, ਇੱਧਰ ਸਿੱਧਾ ਕਾਹਤੋਂ ਲੰਘਿਆ ਤੂੰ?
ਇੱਧਰ ਦੀ ਆ ਸ਼ੈਲਰੀ ਇੱਥੇ ਆ ਨਾਲ ਹੀ।
faridkot ਹੀ ਆਉਣਾ ਸੀਗਾ? ਚੌਲ ਲੱਦੇ ਹੋਏ ਆ। ਮੈਨੂੰ ਦੱਸ ਨੰਬਰ ਕਿੰਨਾ?
ਇਹ ਬਰਾਦਾ ਹੀ ਉਹ ਫੱਕ ਜੀ ਆ, ਬਰਾਦਾ ਬਰਾਦਾ।
ਨੰਬਰ ਬੋਲਿਓ ਯਾਰ।
ਓਕੇ ਓਕੇ।
ਆ ਨੰਬਰ ਬੇਟੇ ਬੋਲ ਯਾਰ ਕਿੰਨਾ?
ਆ ਆ ਤੁਸੀਂ ਦੇਖ ਲਓ ਨੰਬਰ।
ਨੰਬਰ ਬੋਲੀ ਕਿੰਨਾ?
ਦੇਖਣ ਦੋ ਵੀਰੇ ਕਿ
ਸੁਬਹ ਇੱਕ ਹਾਦਸਾ ਹੋਇਆ ਜਿਸ ਵਿੱਚ ਇੱਕ ਗੱਡੀ ਪਲਟ ਕੇ ਨਹਿਰ ਦੇ ਕਿਨਾਰੇ ਡਿੱਗੀ ਹੈ। ਕੀ ਮਾਮਲਾ ਸੀ ਔਰ ਕਿਸ ਤਰ੍ਹਾਂ ਦੀ ਹੁਣ ਹਾਲਾਤ?
ਇਹ ਜੀ ਜੱਗਾ ਸਿੰਘ ਨਾਮੀ ਡਰਾਈਵਰ ਸੀਗਾ ਮੁਕਤਸਰ ਤੋਂ। ਇਹ ਅੰਮ੍ਰਿਤਸਰ ਤੋਂ ਬਰਾਦਾ ਟਾਈਪ ਹੈ, ਗੱਟਿਆਂ ਦੇ ਵਿੱਚ ਬੋਰੀਆਂ 'ਚ ਭਰਿਆ ਹੋਇਆ, ਉਹ ਲੈ ਕੇ ਆ ਰਿਹਾ ਸੀਗਾ। ਇਹਦੀ ਅਚਾਨਕ ਅੱਖ ਲੱਗ ਗਈ। ਤਲਵੰਡੀ ਨਹਿਰ ਪੁਲ ਦੇ ਉੱਪਰ ਇਹ ਕੈਂਟਰ ਪਲਟ ਗਿਆ ਸੀਗਾ, ਜਿਹੜੇ ਕਿ ਵਿੱਚ ਨਹੀਂ ਡਿੱਗਣ ਤੋਂ ਬਚ ਗਿਆ, ਲਮਕ ਗਿਆ ਸੀ। ਉਹਦੇ ਵਿੱਚੋਂ ਅਸੀਂ ਪਹਿਲਾਂ ਤਾਂ ਉਹਨੂੰ ਸੇਫ ਡਰਾਈਵਰ ਨੂੰ ਕੱਢ ਕੇ ਐਂਬੂਲੈਂਸ ਤੇ ਮੈਡੀਕਲ ਭੇਜਤਾ, ਪਰੰਤੂ ਉਹ ਡਰਾਈਵਰ ਕਹਿ ਰਿਹਾ ਸੀ ਮੈਂ ਬਿਲਕੁਲ ਠੀਕ ਹਾਂ। ਫਿਰ ਵੀ ਅਸੀਂ ਕਿਹਾ ਵੀ ਕਈ ਵਾਰੀ ਪਤਾ ਨਹੀਂ ਲੱਗਦਾ ਤੱਤੇ ਕਾ ਕਿ ਅੰਦਰ ਕੋਈ ਸੱਟ ਨਾ ਹੋਵੇ, ਮੈਡੀਕਲ ਚੈੱਕਅਪ ਪਾਸ ਕਰਾਉਣ ਵਾਸਤੇ ਭੇਜਤਾ ਤੇ ਇਹ ਕੈਂਟਰ ਨੂੰ ਅਸੀਂ ਕੱਢ ਰਹੇ ਹਾਂ ਜੀ।
ਅ, ਸਰ, ਇਹ ਰਸਤਾ ਕਾਫੀ ਜਿਹੜਾ ਖਰਾਬ ਹੋ ਚੁੱਕਿਆ ਬਾਰਿਸ਼ ਕਰਕੇ ਔਰ ਪੁਲ ਵੀ ਜਿਹੜਾ ਅੰਡਰ ਕੰਸਟਰਕਸ਼ਨ ਹੈ, ਇਸ ਨੂੰ ਹੁਣ ਕਿਸ ਤਰ੍ਹਾਂ ਹਾਲਾਤ?
ਇਸ ਤਰ੍ਹਾਂ ਜੀ, ਇਹ ਨਾ ਨਹਿਰ ਪ- ਨਹਿਰ ਦਾ ਇੱਕ ਮਹੀਨੇ ਵਾਸਤੇ ਇਹਨਾਂ ਨੇ ਅ, ਜਿਹੜੀ ਬਣ ਰਹੀ ਹੈ ਪੰਜਾਬ ਵਾਲੀ ਨਹਿਰ ਬਣਾ ਰਹੇ ਆ, ਇਸ ਕਰਕੇ ਸਾਰੀ ਜਿਹੜੀ ਅ, ਡੈਂਟਲ ਕਾਲਜ ਵਾਲੀ ਰੋਡ ਆ, ਨਹਿਰ ਦੇ ਨਾਲ ਨਾਲ ਚਹਿਲ ਪੁਲ ਤੱਕ ਬਿਲਕੁਲ ਬਲੌਕ ਕੀਤੀ ਹੋਈ ਹੈ। ਅ, ਸਵਰਨ ਪੈਲਸ ਦੀ ਬੈਕ ਸਾਈਡ ਸਾਰੀ ਰੋਡ ਬਲੌਕ ਆ ਉਹ। ਇਸ ਕਰਕੇ ਸਾਰਾ ਟ੍ਰੈਫਿਕ ਦੀ ਕਾਫੀ ਸਮੱਸਿਆ ਸੀ। ਇਹ ਪੁਲ ਆਰਜੀ ਚਾਲੂ ਕੀਤਾ ਸੀਗਾ ਵੀ ਕੱਲੀਆਂ ਛੋਟੀਆਂ ਗੱਡੀਆਂ ਲੰਘਣ ਵਾਸਤੇ, ਪਰੰਤੂ ਜਿਹੜੇ ਅ, ਮੰਨ ਲਓ ਰਾਤ ਦੇ ਟਾਈਮ ਕਿਤੇ ਨਾ ਕਿਤੇ ਹੈਵੀ ਗੱਡੀਆਂ ਲੰਘਾਉਣ ਦੀ ਕੋਸ਼ਿਸ਼ ਕਰਦੇ ਹੋ, ਇਸ ਕਰਕੇ ਤੇ ਇੱਕ ਅੱਖ ਲੱਗਣ ਕਰਕੇ ਹਾਦਸਾ ਵਾਪਰਿਆ ਜੀ। ਡਰਾਈਵਰ ਕਹਿੰਦੇ ਮੈਨੂੰ ਨੀਂਦ ਆ ਗਈ ਤੇ ਰਾਤ ਦਾ ਚੱਲਿਆ ਹੋਊਗਾ ਕਿਤੋਂ।
ਅ, ਫਿਲਹਾਲ ਇਹ ਰਸਤੇ ਨੂੰ ਬੰਦ ਕਰਵਾਇਆ ਜਾ ਰਿਹਾ?
ਬਿਲਕੁਲ ਜੀ, ਰਸਤਾ ਬੰਦ ਕਰਾਉਣਾ ਜੀ ਕਿਉਂਕਿ।